ਸਿੱਖਾਂ ਦੀ ਸਰਵੋੱਚ ਸੰਸਥਾ ਨੇ ਆਖਰਕਾਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਤਨਖਾਹੀਆ ਐਲਾਨ ਦਿੱਤਾ ਹੋਇਆ, ਯਾਨੀ ਕਿ ਸਜ਼ਾ ਸੁਣਾ ਦਿੱਤੀ ਹੈ। ਉਸ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ। ਦੱਸਦੇ ਕਿ ਸੁਖਬੀਰ ਬਾਦਲ ਤੇ ਸਿੱਖ ਪਰੰਪਰਾ ਦੇ ਨਿਯਮਾਂ ਤੋਂ ਬਾਹਰ ਜਾ ਕੇ ਕਈ ਅਜਿਹੇ ਫੈਸਲੇ ਲੈਣ ਦਾ ਦੋਸ਼ ਲਗਾਇਆ ਗਿਆ ਹੈ, ਜਿਸ ਕਾਰਨ ਜੋ ਕਿ ਸਿੱਖ ਸਮਾਜ ਦੇ ਵਿੱਚ ਗੁੱਸਾ ਲਗਾਤਾਰ ਵਧਦਾ ਜਾ ਰਿਹਾ ਸੀ। ਹਾਲਾਤ ਅਜਿਹੇ ਸਨ ਕਿ ਜੋ ਕਿ ਉਸ ਦੇ ਖਿਲਾਫ ਜੋ ਕਿ ਅਕਾਲ ਤਖਤ ਦੇ ਉੱਪਰ ਲਿਖਤੀ ਦੇ ਵਿੱਚ ਕਿ ਉਹਨਾਂ ਦੀਆਂ ਗੁਨਾਹਾਂ ਨੂੰ ਪੇਸ਼ ਕੀਤਾ ਗਿਆ ਸੀ ਅਤੇ ਜੋ ਕਿ ਮਾਫੀ ਮੰਗਣ ਦੇ ਲਈ ਔਰ ਸਜ਼ਾ ਦੇ ਲਈ ਕਿਹਾ ਗਿਆ ਸੀ। ਸੋ ਇੱਕ ਜੋ ਕਿ ਹੁਣ ਤਨਖਾਹੀਆ ਐਲਾਨ ਦਿੱਤਾ ਗਿਆ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪੀ ਅਤੇ ਇੱਕ ਰਿਪੋਰਟ ਦੇ ਮੁਤਾਬਕ, ਯਾਨੀ ਕਿ ਉਹਨਾਂ ਦੇ ਗੁਨਾਹ ਹੈ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖਤੀ ਦੇ ਵਿੱਚ ਸੌਂਪੇ ਗਏ ਸੀ, ਉਸ ਦੇ ਆਧਾਰ ਦੇ ਉੱਤੇ ਉਹਨਾਂ ਨੇ ਆਪਣੇ ਗੁਨਾਹਾਂ ਨੂੰ ਮੰਨਣ ਦੇ ਲਈ ਚੌਵੀ ਤਰੀਕ ਨੂੰ, ਯਾਨੀ ਕਿ ਚੌਵੀ ਜੁਲਾਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਏ ਸੀ ਔਰ ਆਪਣੇ ਗੁਨਾਹ ਮੰਨੇ ਸੀ ਔਰ ਸਜ਼ਾ ਦੇ ਲਈ ਵੀ ਉਹਨਾਂ ਨੇ ਕਿਹਾ ਸੀ ਕਿ ਮੈਂ ਤਿਆਰ ਹਾਂ। ਸੋ ਇਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਜਾਂਦੀ ਵਾ ਔਰ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੂੰ ਤਨਖਾਹੀਆ ਐਲਾਨ ਦਿੱਤਾ ਜਾਂਦਾ, ਯਾਨੀ ਕਿ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਸੋ ਦੱਸ ਦਈਏ ਕਿ ਹਾਜ਼ਰ ਹੋਏ ਸਨ ਚੌਵੀ ਤਰੀਕ ਨੂੰ, ਜੋ ਕਿ ਗੁਨਾਹ ਕਬੂਲ ਕਰਦਿਆਂ ਸੀਲਬੰਦ ਲਿਫਾਫੇ ਦੇ ਵਿੱਚ ਉਹਨਾਂ ਦੇ ਵੱਲੋਂ ਜੋ ਕਿ ਮਾਫੀ ਵੀ, ਲਿਖਤੀ ਮਾਫੀ ਵੀ ਦਿੱਤੀ ਗਈ ਸੀ। ਸੋ ਜਨਤਕ ਉਸ ਨੂੰ ਕੀਤਾ ਗਿਆ ਸੀ ਬਾਅਦ ਦੇ ਵਿੱਚ ਮਾਫੀ ਨੂੰ ਅਤੇ ਗੁਨਾਹਾਂ ਦੇ ਲਈ ਬਿਨਾਂ ਸ਼ਰਤ ਤੋਂ ਮਾਫੀ ਮੰਗਣ ਲਈ ਸੁਖਬੀਰ ਸਿੰਘ ਬਾਦਲ ਨੇ ਜੋ ਕਿ ਉਸ ਨੂੰ ਉਸਦੇ ਜੋ ਕਿ ਜੋ ਸਜ਼ਾ ਸੁਣਾ ਦਿੱਤੀ ਗਈ ਹੈ, ਹੁਣ ਤਨਖਾਹੀਆ ਐਲਾਨ ਕਰ ਦਿੱਤਾ ਗਿਆ ਵਾ। ਸੋ ਦੱਸ ਦਈਏ ਕਿ ਜੋ ਮੁਆਫੀ ਤੋਂ ਬਾਅਦ ਵੀ ਉਹਨਾਂ ਦੇ ਵਿਰੁੱਧ ਜੋ ਕਿ ਗੁੱਸਾ ਵੈ ਸੰਗਤਾਂ ਦੇ ਵਿੱਚ ਨਹੀਂ ਘਟਿਆ ਸੀ, ਜਿਸ ਦੇ ਬਾਅਦ ਜੋ ਕਿ ਅਕਾਲ ਤਖਤ ਸਾਹਿਬ ਤੋਂ ਸਖਤ ਕਾਰਵਾਈ ਦੇ ਸੰਕੇਤ ਆ ਰਹੇ ਸੀ ਅਤੇ ਇਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੋ ਕਿ ਕੱਲ ਬਲਵਿੰਦਰ ਸਿੰਘ ਭੰਦੂੜ, ਉਹਨਾਂ ਨੂੰ ਪਾਰਟੀ ਦਾ ਕਾਰਜਕਾਰੀ ਪ੍ਰਧਾਨ ਜੋ ਨਿਯੁਕਤ ਕੀਤਾ ਗਿਆ ਸੀ। ਸਿੱਖ ਧਰਮ ਦੇ ਨਾਲ ਜੁੜੇ ਲੋਕ ਤਾਂ ਇਸ ਬਾਰੇ ਜ਼ਰੂਰ ਜਾਣਦੇ ਹੋਣਗੇ, ਪਰ ਕੁਝ ਲੋਕਾਂ ਦੇ ਲਈ ਇਹ ਸ਼ਬਦ ਨਵਾਂ ਹੋਵੇਗਾ, ਯਾਨੀ ਕਿ ਇਹ ਸ਼ਬਦ ਕੁਝ ਲੋਕਾਂ ਦੇ ਲਈ ਨਵਾਂ ਹੋ ਸਕਦਾ ਹੈ, ਤਨਖਾਹੀਆ। ਇਸ ਬਾਰੇ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਇਹ ਸ਼ਬਦ ਕੀ ਹੈ। ਸੋ ਧਾਰਮਿਕ ਅਪਰਾਧੀ ਕਰਨ ਕਰਾਰ ਦੇਣਾ, ਯਾਨੀ ਕਿ ਕੋਈ ਵਿਅਕਤੀ ਹੈ ਜੋ ਕਿ ਧਾਰਮਿਕ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਧਾਰਮਿਕ ਨਿਯਮਾਂ ਦੇ ਵਿਰੁੱਧ ਗਤੀਵਿਧੀਆਂ ਕਰਦਾ ਵੈ, ਉਸ ਵਿਅਕਤੀ ਨੂੰ ਤਨਖਾਹੀਆ ਐਲਾਨਿਆ ਜਾਂਦਾ ਵੈ। ਸੋ ਸਿੱਖਾਂ ਦੇ ਵਿੱਚ ਤਖਤ ਦੇ ਜੋ ਕਿ ਇਹ ਵਿਅਕਤੀ ਵੈ ਤਾਂ ਕਿਸੇ ਵੀ ਤਖਤ ਤੇ ਨਹੀਂ ਜਾ ਸਕਦਾ ਔਰ ਤਖਤ ਦੇ ਵੱਲੋਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਸ ਨੂੰ ਤਨਖਾਹੀਆ ਐਲਾਨਿਆ ਗਿਆ ਵਾ, ਯਾਨੀ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਕਿਸੇ ਵੀ ਤਖਤ ਤੇ ਨਹੀਂ ਜਾ ਸਕਦੇ। ਅਰਦਾਸ ਜੇਕਰ ਕਿਸੇ ਤੋਂ ਕਰਵਾਉਂਦੇ ਨੇ ਤਾਂ ਉਸ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਜਾਵੇਗਾ। ਸੋ Sukhbir Singh Badal ਦੇ ਵੱਲੋਂ ਮੁਆਫੀ ਮੰਗਣ ਤੋਂ ਬਾਅਦ ਵੀ ਮੁਆਫੀ ਨਹੀਂ ਦਿੱਤੀ ਗਈ ਹੈ, ਪਰ ਦੱਸ ਦਈਏ ਕਿ ਧਰਮ ਦੀ ਮਰਿਆਦਾ ਦੇ ਵਿਰੁੱਧ ਜਾਣ ਦੇ ਦੋਸ਼ ਹੈ ਜੋ Sukhbir Singh Badal ਤੇ ਲਗਾਏ ਗਏ ਨੇ ਅਤੇ ਉਸ ਤੋਂ ਬਾਅਦ ਹੀ ਜੋ ਮੀਟਿੰਗ ਤੋਂ ਬਾਅਦ ਹੀ ਉਹਨਾਂ ਨੂੰ ਤਨਖਾਹੀਆ ਕਰਾਰ ਕੀਤਾ ਗਿਆ ਹੈ। ਸੋ ਇਸ ਨੂੰ ਜੇਕਰ ਸਰਲ ਸ਼ਬਦਾਂ ਦੇ ਵਿੱਚ ਸਮਝਿਆ ਜਾਵੇ ਤਾਂ ਅਦਾਲਤ ਜਦੋਂ ਦੋਸ਼ ਸਾਬਤ ਹੋਣ ਤੋਂ ਬਾਅਦ ਮੁਲਜ਼ਮ ਨੂੰ ਦੋਸ਼ੀ ਕਰਾਰ ਦਿੰਦੀ ਹੈ ਤੇ ਸਜ਼ਾ ਦੀ ਤਰੀਕ ਸੁਣਾਉਂਦੀ ਹੈ, ਤਿਵੇਂ ਹੀ ਤਨਖਾਹੀਏ ਵਿੱਚ ਵੀ ਹੁੰਦਾ ਵਾ। ਜਥੇਦਾਰ ਨੇ ਉਹਨਾਂ ਨੂੰ ਦੋਸ਼ੀ ਕਰਾਰ ਕਰ ਦਿੱਤਾ ਹੈ। ਹੁਣ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਵੇਗੀ, ਜਿਸ ਵਿੱਚ Sukhbir Singh Badal ਨੂੰ ਪੇਸ਼ ਹੋਣਾ ਪਵੇਗਾ। ਸੋ ਉਸ ਨੂੰ ਆਪਣਾ ਪੱਖ ਪੇਸ਼ ਕਰਨ ਦੇ ਲਈ ਕਿਹਾ ਜਾਵੇਗਾ ਤੇ ਜੋ ਉਹਨਾਂ ਦੇ ਖਿਲਾਫ ਸਜ਼ਾ ਅਤੇ ਸਜ਼ਾ ਦੀ ਸੀਮਾ ਵਾ ਉਹ ਤੈਅ ਕੀਤੀ ਜਾਵੇਗੀ। ਸੋ ਤਨਖਾਹੀਆ ਐਲਾਨੇ ਜਾਣ ਤੋਂ ਬਾਅਦ ਇਹ ਸਜ਼ਾ ਕੀ ਹੁੰਦੀ ਹੈ, ਇਸ ਬਾਰੇ ਦੱਸ ਦਈਏ ਕਿ ਜੇਕਰ ਕਿਸੇ ਵਿਅਕਤੀ ਨੂੰ ਤਨਖਾਹੀਆ ਐਲਾਨਿਆ ਜਾਂਦਾ ਹੈ ਤਾਂ ਉਸ ਨੂੰ ਸਿੱਖੀ ਸਰੂਪ ਦੇ ਵਿੱਚ ਰਹਿਣਾ ਪੈਂਦਾ ਵਾ, ਯਾਨੀ ਕਿ ਪੰਜ ਕਕਾਰ ਧਾਰਨ ਕਰਨੇ ਪੈਂਦੇ ਹੈ। ਇਸ ਦੇ ਨਾਲ ਨਾਲ ਜੋ ਕਿ ਉਸ ਨੂੰ ਸਾਰਾ ਦਿਨ ਸਿਮਰਨ ਕਰਨਾ ਪੈਂਦਾ ਵਾ। ਪੰਜ ਕਕਾਰ ਧਾਰਨ ਕਰਨ ਦੇ ਨਾਲ ਨਾਲ ਜੋ ਵੀ ਜੋ ਗਤੀਵਿਧੀਆਂ ਨੇ, ਉਹ ਬਾਹਰਲੀਆਂ ਗਤੀਵਿਧੀਆਂ ਵਾ, ਉਹ ਉਹਨਾਂ ਵਿੱਚ ਹਿੱਸਾ ਨਹੀਂ ਲੈ ਸਕਦੇ। ਸੋ ਸਜ਼ਾ ਦੀ ਸੀਮਾ ਦੇ ਦੌਰਾਨ ਜੋ ਵਿਅਕਤੀ ਹੋਵੇਗਾ ਜਿਸ ਨੂੰ ਤਨਖਾਹੀਆ ਕਰਾਰ ਕੀਤਾ ਜਾਂਦਾ ਵੈ, ਉਸ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਰਹਿਣਾ ਪੈਂਦਾ ਵਾ, ਯਾਨੀ ਕਿ ਘਰ ਜਾਣ ਦੀ ਵੀ ਇਜਾਜ਼ਤ ਹੈ ਇਸ ਦੇ ਵਿੱਚ ਨਹੀਂ ਦਿੱਤੀ ਜਾਂਦੀ। ਸੋ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਕਿ ਉਸ ਨੂੰ ਉਸਦੇ ਜੇਕਰ ਪਰਿਵਾਰ ਦੇ ਸਦੱਸਿਆ ਮਿਲਣਾ ਚਾਹੁੰਦੇ ਨੇ ਤਾਂ ਮਿਲਣ ਆ ਸਕਦੇ ਨੇ। ਜਦੋਂ ਪੰਜ ਸਿੰਘ ਸਾਹਿਬਾਨ ਦੋਸ਼ੀ ਦਾ ਪੱਖ ਸੁਣਦੇ ਹਨ ਅਤੇ ਉਸ ਨੂੰ ਉਸਦੇ ਵਿਰੁੱਧ ਸਜ਼ਾ ਦਾ ਐਲਾਨ ਕਰਦੇ ਹਨ ਤਾਂ ਉਹਨਾਂ ਨੂੰ ਨਿਸ਼ਚਿਤ ਸਮੇਂ ਦੇ ਲਈ ਕਿਸੇ ਵੀ ਗੁਰਦੁਆਰਾ ਸਾਹਿਬ ਦੀ ਸਫਾਈ, ਲੰਗਰ ਸੇਵਾ, ਜੋੜਿਆਂ ਦੀ ਸੇਵਾ ਅਤੇ ਹੋਰ ਗੁਰਦੁਆਰਾ ਸਾਹਿਬ ਦੇ ਵਿੱਚ ਹੋਣ ਵਾਲੀਆਂ ਸੇਵਾਵਾਂ ਦੇ ਲਈ ਜੋ ਕਿ ਉਸ ਨੂੰ ਕਿਹਾ ਜਾਂਦਾ। ਵੈਸੇ ਜੇਕਰ ਵਿਅਕਤੀ ਜੇਕਰ ਤਨਖਾਹੀਆ ਐਲਾਨ ਦਿੱਤਾ ਜਾਂਦਾ ਹੈ ਤਾਂ ਉਸ ਨੂੰ ਗੁਰਦੁਆਰਾ ਸਾਹਿਬ ਦੀ ਸੇਵਾ ਦੇ ਵਿੱਚ ਲਗਾ ਦਿੱਤਾ ਜਾਂਦਾ ਹੈ ਔਰ ਉਹ ਵਿਅਕਤੀ ਨਾ ਹੀ ਘਰ ਜਾ ਸਕਦਾ ਹੈ ਤੇ ਨਾ ਹੀ ਕਿਸੇ ਹੋਰ ਜੋ ਕਿ ਸਮਾਗਮ ਦੇ ਵਿੱਚ ਹਿੱਸਾ ਲੈ ਸਕਦਾ ਹੈ, ਯਾਨੀ ਕਿ ਉਸ ਵਿਅਕਤੀ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਰਹਿਣਾ ਪੈਂਦਾ। ਬਸ Sukhbir Singh Badal ਤੇ ਸਭ ਤੋਂ ਵੱਡਾ ਇਲਜ਼ਾਮ ਜੋ ਕਿ ਦੋ ਹਜ਼ਾਰ ਸੱਤ ਚ ਜੋ ਕਿ ਸਲਾਬਤਪੁਰਾ ਚ ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਖਿਲਾਫ ਦਰਜ ਕੀਤਾ ਕੇਸ ਵਾਪਸ ਲੈ ਲਿਆ ਸੀ। ਉਸ ਸਮੇਂ ਰਾਮ ਰਹੀਮ ਨੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀ ਜੋ ਸਰੂਪ ਧਾਰਨ ਕਰਕੇ ਲੋਕਾਂ ਨੂੰ ਅੰਮ੍ਰਿਤ ਛਕਾਉਣ ਦਾ ਢੋਂਗ ਰਚਿਆ ਸੀ। ਸੋ ਉਸ ਤੋਂ ਬਾਅਦ ਜੋ ਕਿ ਕੇਸ ਕੀਤਾ ਗਿਆ ਸੀ Sukhbir Singh Badal ਦੇ ਵੱਲੋਂ ਵਾਪਸ ਲੈ ਲਿਆ ਗਿਆ ਸੀ। ਇਸ ਤੇ ਨਾਲ ਜੁੜਦੇ ਕਈ ਅਜਿਹੇ ਹੋਰ ਵੀ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਕਿ ਇਹ ਸਜ਼ਾ ਵਾ Sukhbir Singh Badal ਨੂੰ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਣਾਈ ਗਈ ਹੈ। ਸੋ Sukhbir Singh Badal ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੂੰ ਜੋ ਤਨਖਾਹੀਆ ਕਰਾਰ ਦਿੱਤਾ ਗਿਆ ਹੋਇਆ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।